ਯਾਰ, ਇਸੇ ਵਰਗੇ ਹੱਥ ਫੜਨ ਵੀ ਠੀਕ ਹੈ ਜੀ, ਅਸੀਂ ਤੇ ਕਿਸੇ ਡਿਊਟੀ ਕਰਦਾ।
ਕਿਹਦੀ ਕਿਹਦੀ ਕਰਨ ਦੇ ਡਿਊਟੀ?
ਅਸੀਂ ਤੇ ਭਾਜੀ ਆਪਣੇ ਠੇਕਿਆਂ ਤੋਂ ਹੋ ਕੇ ਤੇ ਟਾਂਡੇ ਚੱਲ ਜਾਣਾ ਅਸੀਂ ਜਾਂ ਠੇਕੇ
ਕਿਹਦੇ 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 ਠੇਕੇ
ਠੇਕੇ ਕਰੇ ਤੇਰੇ?
ਚੱਲ ਜਾਣਾ।
ਉਹ ਠੇਕੇ ਕਰੇ ਤੇਰੇ?
ਠੇਕੇ ਕਿਹਦੇ ਆ?
ਠੇਕੇ ਸਾਡੇ ਅਮਰਿੰਦਰ ਸਿੰਘ ਬਾਜਵਾ ਜੀ ਨੇ।
ਇਹ ਇੱਧਰ ਤੋਂ ਗਰੁੱਪ ਹੀ ਨਹੀਂ ਉਹਨਾਂ ਦਾ।
ਭਾਜੀ, ਕਾਂਗਰਸ ਦੇ ਪੋਸਟਰ ਪਏ ਵਿੱਚ ਨਾਲ ਗੱਡੀ ਦੇ ਜੀ।
ਜੇ ਠੇਕਿਆਂ ਤੇ ਜਾਣਾ ਆ, ਆ ਵੇਖੋ, ਚੈੱਕ ਕਰੋ ਜੀ। ਆ ਅੱਧੀ ਰਾਤੀ ਚੋਣ ਜਾਬਤਾ ਲੱਗਾ, ਆਊਟਰ ਬੰਦੇ ਨੇ, ਠੀਕ ਹੈ।
ਪਹਿਲਾਂ ਆ ਕਾਂਗਰਸ ਦੇ
ਇਹ ਵੇਖੋ, ਠੀਕ ਹੈ, ਆ ਆ ਹਾਲਾਤ ਨੇ, ਠੀਕ ਆ, ਆਊਟ ਆਫ ਦੀ ਵੇ ਜਾ ਕੇ ਸਾਹਿਬ।
ਪੋਸਟਰ ਪਏ, ਆ ਨੰਬਰ ਹੈ ਗੱਡੀ ਦਾ।
ਅੰਮ੍ਰਿਤਸਰ।
ਉਹ ਵੋਟਰ ਸੂਚੀ ਕਿੱਥੇ ਆ? ਆ ਗਈ ਉਹ।
ਉਹ ਕਾਪੀ ਫੜੋ, ਕਾਪੀ ਕਾਪੀ ਖੋਲੀ ਕਾਪੀ। ਉੱਤੇ ਔਰ ਨੰਬਰ ਵੇਖੋ, ਤਰੀਕ ਵੇਖੋ ਅੱਜ ਦੀ ਆਈ। ਆ ਵੇਖੋ।
ਨਹੀਂ, ਆ ਕਿਹੜੀ ਹੈ ਸੱਚ? ਆਹ ਆ ਵੇਖੋ ਕਿਹੜੀ ਜੇ।
ਓਕੇ,
ਫੜੋ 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 ਫੜੋ
ਡੀਸੀ ਸਾਹਿਬ ਇੱਥੇ ਠੀਕ।
ਪਰੀ।
ਹੈਲੋ।
ਨਾ ਕਰੋ, ਨਾ ਕਰੋ, ਨਾ ਕਰੋ।
ਇਹ ਨੂੰ ਨਾ ਘੁੱਟ ਦੇਣ ਵਿੱਚ।
ਜੱਸੀ, ਗੌਤਮ ਕਿੱਥੇ ਬੁਲਾਈ ਉਹਨੂੰ?
ਗੌਤਮ, ਹਾਂ, ਉਹ ਜਾ।
ਇੱਧਰ ਆ। ਮੇਰੇ ਮੇਰੇ ਬੈਗ ਚ ਨਾ ਗਿਫਟ ਤੇ ਤਿੰਨ ਬੈਗ ਕੱਢ ਲਿਆ ਮੈਂ ਤੋਂ ਛੇਤੀ।
ਆਪਣੇ
ਮਾਤਾ ਅੰਦਰ ਚਲ ਜਾ।
ਚੋਣ ਜਾਬਤਾ ਲੱਗਾ, ਠੀਕ ਆ। ਉਹ ਛੱਡੋ, ਰੌਲਾ ਪਾਓ ਯਾਰ, ਛੱਡ ਦਿਓ ਜੀ। ਆ ਗੱਡੀ ਚੋਣ ਚੋਣ ਇੱਕ ਮਿੰਟ ਦੇ ਯਾਰ, ਹੁਣ
ਲਾਈਟ ਜਗਾਓ ਫਿਰ, ਲਾਈਟਾਂ
ਭਾਜੀ, ਲਾਈਟਾਂ ਜਗਾ
ਨਾ
ਲਾਈਟਾਂ ਜਗਾਓ, ਫਲਾਈ ਲਾਈਟਾਂ ਲਾਈਟਾਂ ਜਗਾਓ, ਲਾਈਟਾਂ।
ਭਾਜੀ, ਲਾਈਟਾਂ ਜਗਾ ਦਿਓ, ਲਾਈਟਾਂ, ਮਿਹਰਬਾਨੀ ਕਰਕੇ।
ਤੋਂ ਬਾਅਦ ਕਰਾਂਗੇ।
ਛੋਟੀ ਬੈਗ ਲਿਆਵਾਂ ਲਾਈਟ।
ਦੇਖੋ
ਲਿਆਓ ਲਿਆਓ, ਛੋਟੀ ਲਿਆਓ।
ਮੈਡਮ,
ਭਾਜੀ, ਲਾਈਟਾਂ ਜਗਾ ਦਿਓ ਕਿਰਪਾ।
ਇਹ ਆਊਟ ਇਹ ਨੰਬਰ ਕਿੱਥੋਂ ਦਾ ਇਹਦਾ?
ਲਾਈਟਾਂ ਜਗਾ। ਹਾਂ ਗੌਤਮ, ਤੁਸੀਂ ਇਹ ਅੰਮ੍ਰਿਤਸਰ ਦਾ ਜੀ।
ਅੰਮ੍ਰਿਤਸਰ ਦਾ ਨੰਬਰ। ਇਹ ਬੰਦਿਆਂ ਦਾ ਆਧਾਰ ਕਾਰਡ, ਠੀਕ ਹੈ, ਆਧਾਰ ਕਾਰਡ ਇਹਦਾ ਆਪਣੇ ਬਟਾਲਾ ਰੋਡ
ਬਟਾਲਾ ਰੋਡ ਦਾ ਜੀ।
ਇਹ- ਇੱਧਰ ਨੂੰ ਕਰਿਓ ਕੈਮਰਾ ਜੀ।
ਅੰਮ੍ਰਿਤਸਰ ਦਾ। ਆਹ ਰਿਕਾਰਡਿੰਗਾਂ ਨੇ ਵਿੱਚ ਫੋਨ ਦੇ, ਠੀਕ ਆ, ਜਿਹਦੇ 'ਚ ਸਿੱਧੀਆਂ ਗੱਲਾਂ ਕਰ ਰਹੇ ਨੇ ਵੀ ਪੈਸੇ ਤੇ ਸ਼ਰਾਬ, ਠੀਕ ਆ। ਹਾਂ, ਇਹ ਵੀ ਤੁਹਾਡੇ ਹੈਂਡ ਓਵਰ ਕਰਤਾ ਜੀ,
ਚੱਲ ਵੀ। ਦੋ ਬੈਗ।
ਹਾਂਜੀ ਬਿਲਕੁਲ।
ਠੀਕ ਹੈ, ਇਹ ਵੀ ਤੁਹਾਡੇ ਹੈਂਡ ਓਵਰ ਆ, ਇਹਨਾਂ ਦੇ ਕਾਰਡ ਵੀ ਹੈਂਡ ਓਵਰ।
ਠੀਕ ਹੈ ਜੀ, ਸ਼ਰਾਬ ਦੇਸੀ ਗੱਡੀ 'ਚ ਪਈ ਪਿੱਛੋਂ ਸ਼ਰਾਬ, ਠੀਕ ਹੈ ਜੀ।
ਗੱਡੀ 'ਚ ਪਈ ਹੈ। ਥੱਲੇ ਬੋਤਲਾਂ ਪਈਆਂ ਹੋਰ ਵੀ, ਉਹ ਦੂਜੇ ਹੋਰ ਵੀ ਹੈਗੀਆਂ ਬੋਤਲਾਂ।
ਅਤੇ ਉਹ ਚਮਚ ਚਮਚ ਰੈਪ ਦੇ ਵਿੱਚ ਵੇਖ ਲਓ, ਠੀਕ ਹੈ।
ਬੋਤਲਾਂ ਹੋਰ ਵੀ ਹੈਗੀਆਂ।
ਉਸ ਤੋਂ ਬਾਅਦ ਆਪਣੇ ਆ ਗਏ, ਆ ਚੈੱਕ ਕਰ ਲਓ।
ਆ ਵੀ ਫੜਾ ਦਿਓ ਅੱਗੇ, ਆ ਵੀ ਫੜਾ ਦਿਓ ਇਹਨਾਂ ਨੂੰ।
ਚੋਣ ਜਾਬਤਾ ਲੱਗ ਇੱਥੇ ਕੀ ਕਰ
ਹਾਂ, ਇਹ ਇਸ਼ਤਿਹਾਰ ਹੈ,
ਆ ਵੀ ਫੜਾ ਦਿਓ।
ਔਰ ਪਿੱਛੇ ਆ ਆ
ਜੈਂਤੀਪੁਰੀਆਂ ਦੇ ਇਸ਼ਤਿਹਾਰ।
ਹੋਰ ਵੀ ਆ, ਹੱਕ ਲੈਣਾ ਤਾਂ ਹੋਰ ਵੀ ਪਏ ਵਿੱਚ।
ਆ ਫੜਾ ਦਿਓ ਸਾਰੇ।
ਝੰਡਾ ਵੀ ਖਾਦੀ।
ਇਹ ਛੱਡ ਦੋ, ਪਿੱਛੇ ਪੋਸਟਰ ਵੀ ਪਏ ਸਾਰੇ।